ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ ABN ਦੇ ਜ਼ਰੀਏ। ਆਪਾਂ ਅੱਜ ਗੱਲ ਕਰਾਂਗੇ ਰਾਜਨੀਤੀ ਉਥਲ-ਪੁਥਲ ਦੀ। ਰਾਜਨੀਤੀ ਵਿੱਚ ਕੀ ਹੋ ਰਿਹਾ ਹੈ? ਜਿਵੇਂ ਜਿਵੇਂ ਲੋਕ ਸਭਾ ਦੇ ਚੁਣਾਵ ਨੇੜੇ ਆ ਰਹੇ ਹਨ, ਉਵੇਂ ਉਵੇਂ ਰਾਜਨੀਤੀ ਉਲਟ-ਪੁਲਟ ਹੋਣੀ ਸ਼ੁਰੂ ਹੋ ਗਈ ਹੈ। ਜਿਹੜਾ ਜਿਸ ਪਾਰਟੀ ਸੀ, ਉਹਨੂੰ ਛੱਡ ਕੇ ਕਿਸੇ ਹੋਰ 'ਚ ਜਾ ਰਿਹਾ ਹੈ, ਜਿਹੜਾ ਕਿਸੇ ਹੋਰ ਸੀ, ਉਹ ਕਿਸੇ ਹੋਰ 'ਚ ਜਾ ਰਿਹਾ ਹੈ। ਇਸ ਨਾਲ ਜਿਹੜਾ ਜਿਸ ਪਾਰਟੀ ਨੂੰ ਛੱਡ ਕੇ ਜਾ ਰਿਹਾ ਹੈ, ਕੀ ਉਹ ਲੋਕਾਂ ਦਾ ਵਿਸ਼ਵਾਸ ਆਪਦੇ ਨਾਲ ਲੈ ਕੇ ਦੂਜੀ ਪਾਰਟੀ ਵਿੱਚ ਜਾ ਰਿਹਾ ਹੈ? ਇਹ ਤਾਂ ਲੋਕ ਵੋਟਾਂ ਦੇ ਵਿੱਚ ਦੱਸਣਗੇ। ਪਰ ਇਸ ਨਾਲ ਇੱਕ ਗੱਲ ਦਾ ਫਰਕ ਜ਼ਰੂਰ ਲੱਗਦਾ ਹੈ ਵੀ ਜਿਹੜਾ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਜਾ ਰਿਹਾ ਹੈ, ਉਸ ਦਾ ਉਸ ਪਾਰਟੀ ਤੋਂ ਮੋਹ ਭੰਗ ਹੋ ਗਿਆ ਹੈ, ਜਾਂ ਦੂਜੀ ਪਾਰਟੀ ਦੀਆਂ ਨੀਤੀਆਂ ਚੰਗੀਆਂ ਹਨ, ਜਾਂ ਦੂਜੀ ਪਾਰਟੀ ਦੇ ਲੀਡਰ ਚੰਗੇ ਹਨ। ਇਹ ਤਾਂ ਉਹ ਜਾਣ ਵਾਲੇ ਨੂੰ ਪਤਾ ਹੈ, ਇਹ ਤਾਂ ਲੋਕ ਦੱਸਣਗੇ। ਤੇ ਇਹ ਮੰਗ ਵੀ ਕਰਾਂਗੇ, ਕਮੈਂਟਾਂ ਵਿੱਚ ਇਹਦਾ ਜਵਾਬ ਜ਼ਰੂਰ ਦਿਓ। ਹਾਂਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੀ, ਜਿੱਥੇ ਪੂਰੇ ਦੇਸ਼ ਵਿੱਚ ਕਾਂਗਰਸ ਦਾ ਗ੍ਰਾਫ ਥੱਲੇ ਡਿੱਗ ਰਿਹਾ ਹੈ, ਉੱਥੇ ਲਗਾਤਾਰ ਦੋ ਵਾਰ ਦੇਸ਼ ਦੀ ਕੇਂਦਰ ਸਰਕਾਰ ਭਾਜਪਾ ਦੀ ਬਣੀ ਹੈ ਤੇ ਤੀਜੀ ਵਾਰ ਫਿਰ ਕੇਂਦਰ ਸਰਕਾਰ ਵੱਲੋਂ 400 ਤੋਂ ਵੱਧ ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਇਤਿਹਾਸ, ਜਦੋਂ ਦਾ ਪੰਜਾਬ ਬਣਿਆ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਪਹਿਲੀ ਵਾਰ ਹੋਇਆ ਹੈ ਕਿ 92 ਸੀਟਾਂ ਇੱਕ ਪਾਰਟੀ ਨੂੰ ਆਈਆਂ। ਲੋਕਾਂ ਨੇ ਬਦਲਾਵ ਲਿਆਂਦਾ, ਲੋਕਾਂ ਨੇ ਆਮ ਆਦਮੀ ਪਾਰਟੀ ਵੱਲ ਬਦਲਾਵ ਲਿਆਂਦਾ ਅਤੇ ਪਿਆਰ ਦਿੱਤਾ ਅਤੇ 92 ਐਮਐਲਏ ਜਿਤਾਏ ਅਤੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਬਣਾਇਆ। ਹੁਣ ਅੱਜ ਸਰਕਾਰ ਬਣੀ ਨੂੰ 2 ਸਾਲ ਤੋਂ ਨੇੜੇ ਸਮਾਂ ਹੋ ਗਿਆ ਹੈ। ਇਹ ਵੱਡੀ ਗੱਲ ਹੈ ਕਿ ਸਰਕਾਰ ਬਣਨ ਦੇ 2 ਸਾਲ ਬਾਅਦ ਵੀ ਲੋਕ ਆਪਦੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਹਨ। ਜਿਸ ਦਾ ਕਾਰਨ ਹੈ ਕਿ ਆਮ ਆਦਮੀ ਪਾਰਟੀ ਦਾ ਲੋਕਾਂ ਵਿੱਚ ਵਿਸ਼ਵਾਸ ਵੱਧ ਰਿਹਾ ਹੈ, ਪਿਆਰ ਵੱਧ ਰਿਹਾ ਹੈ। ਗੱਲ ਕੀਤੀ ਜਾਵੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜੀ ਦੀ, ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਉਹਨਾਂ ਦੇ 2 ਸਾਲ ਵਿੱਚ ਕੰਮ ਅਜਿਹੇ ਕੀਤੇ ਕਿ ਲੋਕ ਅੱਜ 2 ਸਾਲ ਸਰਕਾਰ ਬਣੀ ਨੂੰ ਹੋ ਗਏ, ਫਿਰ ਵੀ ਆਵਦੀ ਮਾਤਰ ਪਾਰਟੀ ਛੱਡ ਕੇ ਆਮ ਆਦਮੀ ਦਾ ਪੱਲਾ ਫੜ ਰਹੇ ਹਨ, ਵਿਧਾਇਕ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ। ਹਾਂਜੀ, ਜੇਕਰ ਗੱਲ ਕੀਤੀ ਜਾਵੇ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੇ ਲਾਧੂਕਾ ਮੰਡੀ ਦੀ, ਤਾਂ ਲਾਧੂਕਾ ਮੰਡੀ ਵਿੱਚ ਕਾਂਗਰਸ ਦੇ ਦਫ਼ਤਰ ਇੰਚਾਰਜ, ਕਾਂਗਰਸ ਦੇ ਮੁੱਢ, ਕਾਂਗਰਸ ਦੇ ਬੋਹੜ ਕਹੇ ਜਾਣ ਵਾਲੇ ਕੁੱਕੜ ਪਰਿਵਾਰ ਤੋਂ ਸ਼੍ਰੀ ਰਾਹੁਲ ਕੁੱਕੜ ਜੀ ਬੀਤੀ ਦੇਰ ਸ਼ਾਮ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਅਤੇ ਵਿਧਾਇਕ ਦੇ ਹੱਥੋਂ ਆਮ ਆਦਮੀ ਪਾਰਟੀ ਝਾੜੂ ਦੇ ਨਿਸ਼ਾਨ ਵਾਲਾ ਸਾਫਾ ਉਹਨਾਂ ਨੇ ਗਲ ਵਿੱਚ ਪਾ ਲਿਆ। ਇਸ ਨਾਲ ਕਾਂਗਰਸ ਨੂੰ ਵੱਡਾ ਝਟਕਾ ਤਾਂ ਲੱਗਿਆ ਹੀ ਹੈ, ਪਰ ਲੋਕ ਸਭਾ ਚੋਣਾਂ ਦੇ ਵਿੱਚ ਕੀ ਰੰਗ ਹੋਵੇਗਾ ਵੀ ਕਾਂਗਰਸ ਆਵਦੀ ਜ਼ਮਾਨਤ ਵੀ ਜਪਾ ਸਕੂਗੀ, ਆਵਦੀ ਜ਼ਮਾਨਤ ਵੀ ਬਚਾ ਸਕੂਗੀ ਜਾਂ ਆਵਦਾ ਜਲਵਾ ਵਿਖਾ ਸਕੂਗੀ, ਜਾਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਪੈਠ ਬਣੇਗੀ। ਪਰ ਜਿਸ ਤਰ੍ਹਾਂ ਲੋਕ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ, ਉਸ ਤਰ੍ਹਾਂ ਕਾਂਗਰਸ ਨੂੰ ਵੱਡਾ ਖਤਰਾ ਪੈਦਾ ਹੋ ਰਿਹਾ ਹੈ। ਇਸ ਸਬੰਧ ਵਿੱਚ ਜਦ ਫਾਜ਼ਿਲਕਾ ਤੋਂ ਪੂਰਵ ਵਿਧਾਇਕ ਕਾਂਗਰਸ ਪਾਰਟੀ ਸਰਦਾਰ ਦਵਿੰਦਰ ਸਿੰਘ ਘੁਬਾਇਆ ਅਤੇ ਮੌਜੂਦਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਇਹ ਤੁਹਾਨੂੰ ਸੁਣਾਵਾਂਗੇ ਰਿਕਾਰਡਿੰਗ ਵਿੱਚ ਤੇ ਆਵਦੇ ਜਵਾਬ ਵੀ ਦਿਓ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿਸ ਤਰ੍ਹਾਂ ਰਾਹੁਲ ਕੁੱਕੜ ਜੀ ਕਾਂਗਰਸ ਨੂੰ ਛੱਡ ਕੇ ਆਪ ਪਾਰਟੀ ਸ਼ਾਮਲ ਹੋ ਗਏ ਅਤੇ ਉਹਨਾਂ ਨੇ ਕੀ ਕੁਝ ਕਿਹਾ। ਆਓ ਚਲੀਏ, ਤੁਹਾਨੂੰ ਵਿਖਾਈਏ।
ਐਮਐਲਏ ਸਾਹਿਬ, ਜੋ ਅੱਜ ਮੰਡੀ ਲਾਧੂਕਾ ਤੋਂ ਨਵੀਂ ਜੁਆਇਨਿੰਗ ਹੋਈ ਆ, ਕੀ ਕਹਿਣਾ ਚਾਹੋਗੇ ਜੋ ਰਾਹੁਲ ਕੁੱਕੜ ਜੀ ਨੇ ਤੁਹਾਨੂੰ ਜੁਆਇਨ ਕੀਤਾ ਹੈ ਜੀ?
ਦੇਖੋ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਲੋਕ ਪੱਖੀ ਫੈਸਲਿਆਂ ਨੂੰ ਵੇਖਦੇ ਹੋਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਵੱਲੋਂ ਜੋ ਇਤਿਹਾਸਕ ਫੈਸਲੇ ਲੋਕਾਂ ਦੇ ਹੱਕ ਦੇ ਵਿੱਚ ਲਏ ਜਾ ਰਹੇ ਨੇ, ਜਿੱਦਾਂ ਕਿ 600 ਯੂਨਿਟ ਬਿਜਲੀ ਲੋਕਾਂ ਨੂੰ ਮਾਫ ਕੀਤੀ ਹੋਈ ਹੈ, 1.5 ਸਾਲ ਤੋਂ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ, 40,000 ਨੌਕਰੀਆਂ ਪੰਜਾਬ ਦੇ ਵਿੱਚ 2 ਸਾਲਾਂ ਦੇ ਵਿੱਚ ਯੋਗਤਾ ਦੇ ਆਧਾਰ ਤੇ ਮਿਲੀਆਂ ਨੇ। ਔਰ ਜਿਹੜੇ ਤੁਸੀਂ ਦੇਖੋ ਇੱਕ ਪ੍ਰਾਈਵੇਟ ਥਰਮਲ ਪਲਾਂਟ ਉਹ ਜਿਹੜਾ ਸਰਕਾਰ ਨੇ ਖਰੀਦਿਆ ਹੈ ਔਰ ਬਿਜਲੀ ਜਿਹੜੀ ਹੈ 24 ਘੰਟੇ ਲੋਕਾਂ ਨੂੰ ਮਿਲੇ, ਇਹੋ ਜਿਹੇ ਜਿਹੜੇ ਹੁਣ ਆਪਣੇ ਜਿਹੜੇ ਲੋਕਾਂ ਦੇ ਸਹੂਲਤਾਂ ਲਈ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਸਰਕਾਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਲਾਧੂਕਾ ਮੰਡੀ ਤੋਂ ਸਾਡੇ ਭਰਾ ਰਾਹੁਲ ਕੁੱਕੜ ਜੀ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਆਪਣੀ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ, ਮੈਂ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਜਿਹੜਾ ਬਣਦਾ ਮਾਣ ਸਤਿਕਾਰ ਕੀਤਾ ਜਾਵੇਗਾ ਜੀ।
ਕਿਹਦੇ ਬਾਰੇ?
ਰਾਹੁਲ ਕੁੱਕੜ ਜਿਵੇਂ ਕੱਲ ਕਾਂਗਰਸ ਪਾਰਟੀ ਛੱਡ ਕੇ ਆਮ ਪਾਰਟੀ ਚਲੇ ਗਏ ਜੀ, ਲਾਧੂਕਾ ਜ਼ਿਲ੍ਹਾ ਉਹ ਤੁਹਾਡੇ ਖਿਲਾਫ ਸੀ।
ਉਹ ਤਾਂ ਐਵੇਂ ਬਸ ਪਹਿਲਾਂ ਹੀ ਆਮ ਆਦਮੀ ਨਾਲ ਸੀ, ਇਲੈਕਸ਼ਨਾਂ ਵੇਲੇ ਵੀ ਉੱਧਰ ਹੀ ਸੀਗਾ।
ਜੀ।
ਹਾਂ ਹਾਂ ਹਾਂ, ਉਹਦੇ ਨਾਲ ਕੀ ਫਰਕ ਪੈਂਦਾ ਆਪਾਂ ਨੂੰ।
ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ, ਐਮਐਲਏ ਫਾਜ਼ਿਲਕਾ, ਮਨਜੋਤ ਖੇੜਾ ਜੀ, ਟਰੱਕ ਯੂਨੀਅਨ ਪ੍ਰਧਾਨ, ਸਾਡੇ ਬਲਾਕ ਪ੍ਰਧਾਨ ਭਜਨ ਲਾਲ ਜੀ, ਸਾਡੇ ਦਫ਼ਤਰ ਦੇ ਇੰਚਾਰਜ ਮੰਡੀ ਲਾਧੂਕਾ ਅਰਵਿੰਦ ਗਗਨੇਜਾ ਜੀ ਤੇ ਸਾਰੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਟੀਮ। ਵੇਖੋ, ਮੈਂ ਆਮ ਆਦਮੀ ਪਾਰਟੀ ਦੀ ਪਿਛਲੇ 2 ਸਾਲ ਤੋਂ ਨੀਤੀਆਂ ਦੇਖ ਰਿਹਾ, ਜੋ ਕਿ ਬਹੁਤ ਹੀ ਵਧੀਆ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ, ਕੰਮ ਹੋ ਰਹੇ ਨੇ। ਚਲੋ, ਉਹ ਵੱਡੇ ਪੱਧਰ ਦੇ ਕੰਮ, ਪਰ ਜਿਹੜੇ ਛੋਟੇ ਲੈਵਲ ਤੇ ਜਿਹੜੇ ਆਮ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਕੋਈ ਲੜਾਈ ਝਗੜੇ ਦੇ ਕੇਸ ਨਹੀਂ, ਕੋਈ ਕੁਛ ਨਹੀਂ। ਬਹੁਤ ਵਧੀਆ ਨੀਤੀਆਂ ਚੱਲ ਰਹੀਆਂ ਇਹਨਾਂ ਦੀਆਂ, ਬੜਾ ਸਾਫ਼ ਸੁਥਰਾ ਪ੍ਰਸ਼ਾਸਨ ਚੱਲ ਰਿਹਾ, ਇਹਨਾਂ ਦੀ ਸਾਰੀ ਟੀਮ ਲੱਗੀ ਹੋਈ ਹੈ ਲੋਕਾਂ ਦੇ ਕੰਮਕਾਰ ਕਰਨ 'ਚ। ਤੇ ਉਹ ਸਾਰੀਆਂ ਨੀਤੀਆਂ ਨੂੰ ਵੇਖਦੇ ਹੋਏ, ਸਾਫ਼ ਸੁਥਰੀ ਛਵੀ ਐਮਐਲਏ ਸਾਹਿਬ ਦੀ, ਖੇੜਾ ਜੀ ਦੇ ਕੰਮਾਂ ਨੂੰ ਵੇਖਦੇ ਹੋਏ ਪ੍ਰਭਾਵਿਤ ਹੋ ਕੇ ਮੈਂ ਇਹਨਾਂ ਨਾਲ ਜੁੜਿਆ ਤੇ ਮੈਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਵਿਸ਼ਵਾਸ ਵੀ ਦਿਵਾਉਣਾ ਕਿ ਮੈਂ ਜਿੰਨਾ ਹੋ ਸਕਿਆ, ਜਿੰਨਾ ਮੈਂ ਪਿੱਛੇ ਵਰਕ ਕੀਤਾ, ਮੈਨੂੰ ਉਹ ਪਾਰਟੀ ਵਿਰਾਸਤ 'ਚ ਮਿਲੀ ਸੀ, ਪਰ ਇਹ ਮੈਂ ਆਪਦੇ ਨਿੱਜੀ ਤੌਰ ਤੇ ਜੁਆਇਨ ਕੀਤੀ ਹੈ ਤੇ ਮੈਂ ਬੜੀ ਲੰਬਾ ਸਮਾਂ ਵਰਕ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗਾ, ਨੀਤੀਆਂ ਨੂੰ ਅੱਗੇ ਲੈ ਕੇ ਜਾਵਾਂਗਾ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।